ਕਿਸਾਨਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਚੱਲ ਰਹੀ ਮੀਟਿੰਗ, ਪਰ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਹੋ ਗਿਆ ਵੱਡਾ ਕੰਮ। ਐਂਬੂਲੈਂਸਾਂ ਵੀ ਪਹੁੰਚ ਗਈਆਂ। ਕਿਸਾਨ ਆਗੂ ਆਪਣੇ ਆਪਣੇ ਜਥੇਬੰਦੀ ਦੇ ਕਿਸਾਨ ਲੈ ਕੇ ਸਟੇਜ ਦੇ ਉੱਤੇ ਪਹੁੰਚ ਗਏ ਤੇ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ, ਕਹਿੰਦੇ ਸਾਡੇ ਆਗੂਆਂ ਨੂੰ ਹੱਥ ਨਾ ਲਾ ਦਿਓ। ਆਖਰ ਹੋ ਕੀ ਰਿਹਾ ਦੋਵੇਂ ਬਾਰਡਰਾਂ ਦੇ ਉੱਤੇ? ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਆ, ਦੂਜੇ ਬਾਰਡਰਾਂ ਦੇ ਉੱਤੇ ਹੋ ਕੀ ਗਿਆ? ਪੁਲਿਸ ਕਿਉਂ ਪਹੁੰਚੀ ਹੈ? ਐਂਬੂਲੈਂਸਾਂ ਕਿਉਂ ਖੜਾਈਆਂ ਗਈਆਂ? ਕਿਸਾਨ ਇਕੱਠੇ ਹੋ ਕੇ ਸਰਕਾਰ ਨੂੰ ਚੇਤਾਵਨੀ ਕਿਉਂ ਦੇ ਰਹੇ ਨੇ? ਪੂਰੀ ਗੱਲਬਾਤ ਤੁਹਾਨੂੰ ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਬਹਿਰਾਮ ਕੇ ਦੀ ਜ਼ੁਬਾਨੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਫੌਜ ਇਸ ਟਾਈਮ ਕਿਸਾਨ ਮਜ਼ਦੂਰ ਮੋਰਚੇ ਦੀ ਸਟੇਜ ਤੇ ਪਹੁੰਚ ਰਹੀ। ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ, ਸਾਰੀ ਫੌਜ ਸਟੇਜ ਤੇ ਇੱਥੇ ਪਹੁੰਚ ਰਹੀ ਆ। ਪਤਾ ਲੱਗਾ ਸੀ, ਗੁਪਤ ਜਾਣਕਾਰੀ ਮਿਲੀ ਆ ਕਿ ਪ੍ਰਸ਼ਾਸਨ ਵੱਲੋਂ ਹਿਲਜੁਲ ਹੋ ਰਹੀ ਆ ਦੋਨਾਂ ਬਾਰਡਰਾਂ ਦੇ ਉੱਪਰ, ਖਨੌਰੀ ਵੀ ਔਰ ਸ਼ੰਭੂ ਵੀ। ਤੇ ਇਹ ਜੋ ਕੁਝ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਕਰ ਰਹੀ ਆ, ਇਹ ਮੰਦਭਾਗਾ। ਸਾਡੇ ਆਗੂ ਸਾਹਿਬਾਨ ਅੱਜ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਛੱਬੀ ਸੈਕਟਰ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਪਹੁੰਚੇ ਹੋਏ ਆ। ਮੈਂ ਕਹਾਂਗਾ ਵੀ ਜੇਕਰ ਉਹਨਾਂ ਆਗੂਆਂ ਨੂੰ ਕੋਈ ਵੀ ਛੇੜਖਾਨੀ ਜਾਂ ਫੜੋ ਫੜਾਈ ਦੀ ਗੱਲ ਕੀਤੀ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਰੇ ਅਸੀਂ ਇੱਥੇ ਸਟੇਜ ਤੇ ਇਕੱਠੇ ਹੋ ਰਹੇ ਹਾਂ। ਪਿੱਛੇ ਤੁਸੀਂ ਦੇਖੋ, ਸਾਰੀ ਜਿਹੜੀ ਸਾਡੀ ਫੌਜ ਹੈਗੀ ਆ ਕਿਸਾਨਾਂ ਦੀ, ਉਹ ਸਾਰੀ ਇੱਥੇ ਪਹੁੰਚ ਰਹੀ ਆ। ਅਸੀਂ ਇੱਥੇ ਬਿਲਕੁਲ ਅਲਰਟ ਆ। ਆ ਮੈਂ ਦਿਖਾ ਸਕਦਾ ਤੁਹਾਨੂੰ, ਇਧਰਲੇ ਪਾਸੇ ਐਂਬੂਲੈਂਸ ਵੀ ਖਿਲਾਰ ਦਿੱਤੀਆਂ ਨੇ। ਤੇ ਜੇ ਪੁੱਛਿਆ ਪ੍ਰਸ਼ਾਸਨ ਨੂੰ, ਕਹਿੰਦੇ ਆ ਵੀ ਪੋਲਟਰੀ ਫਾਰਮ ਦਾ ਕੋਈ ਕਬਜ਼ਾ ਲੈਣਾ ਹੈ, ਤੇ ਇੱਥੇ ਕਿਹੜਾ ਪੋਲਟਰੀ ਫਾਰਮ ਹੈਗਾ? ਬਿਲਕੁਲ ਝੂਠ ਮਾਰਿਆ ਜਾ ਰਿਹਾ ਔਰ ਵਰਗਲਾ ਰਿਹਾ ਵਰਗਲਾਇਆ ਜਾ ਰਿਹਾ ਕਿਸਾਨਾਂ ਨੂੰ, ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਿੰਨ ਸੌ ਨੜਿੰਨਵੇਂ ਦਿਨ ਤੋਂ ਇਹ ਮੋਰਚਾ ਚੱਲ ਰਿਹਾ ਔਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਰਕਾਰ ਜੋ ਮਰਜ਼ੀ ਕਰ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਫੌਜ ਇਸ ਟਾਈਮ ਕਿਸਾਨ ਮਜ਼ਦੂਰ ਮੋਰਚੇ ਦੀ ਸਟੇਜ ਤੇ ਪਹੁੰਚ ਰਹੀ। ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ, ਸਾਰੀ ਫੌਜ ਸਟੇਜ ਤੇ ਇੱਥੇ ਪਹੁੰਚ ਰਹੀ ਆ। ਪਤਾ ਲੱਗਾ ਸੀ, ਗੁਪਤ ਜਾਣਕਾਰੀ ਮਿਲੀ ਆ ਕਿ ਪ੍ਰਸ਼ਾਸਨ ਵੱਲੋਂ ਹਿਲਜੁਲ ਹੋ ਰਹੀ ਆ ਦੋਨਾਂ ਬਾਰਡਰਾਂ ਦੇ ਉੱਪਰ, ਖਨੌਰੀ ਵੀ ਔਰ ਸ਼ੰਭੂ ਵੀ। ਤੇ ਇਹ ਜੋ ਕੁਝ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਕਰ ਰਹੀ ਆ, ਇਹ ਮੰਦਭਾਗਾ। ਸਾਡੇ ਆਗੂ ਸਾਹਿਬਾਨ ਅੱਜ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਛੱਬੀ ਸੈਕਟਰ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਪਹੁੰਚੇ ਹੋਏ ਆ। ਮੈਂ ਕਹਾਂਗਾ ਵੀ ਜੇਕਰ ਉਹਨਾਂ ਆਗੂਆਂ ਨੂੰ ਕੋਈ ਵੀ ਛੇੜਖਾਨੀ ਜਾਂ ਫੜੋ ਫੜਾਈ ਦੀ ਗੱਲ ਕੀਤੀ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਰੇ ਅਸੀਂ ਇੱਥੇ ਸਟੇਜ ਤੇ ਇਕੱਠੇ ਹੋ ਰਹੇ ਹਾਂ। ਪਿੱਛੇ ਤੁਸੀਂ ਦੇਖੋ, ਸਾਰੀ ਜਿਹੜੀ ਸਾਡੀ ਫੌਜ ਹੈਗੀ ਆ ਕਿਸਾਨਾਂ ਦੀ, ਉਹ ਸਾਰੀ ਇੱਥੇ ਪਹੁੰਚ ਰਹੀ ਆ। ਅਸੀਂ ਇੱਥੇ ਬਿਲਕੁਲ ਅਲਰਟ ਆ। ਆ ਮੈਂ ਦਿਖਾ ਸਕਦਾ ਤੁਹਾਨੂੰ, ਇਧਰਲੇ ਪਾਸੇ ਐਂਬੂਲੈਂਸ ਵੀ ਖਿਲਾਰ ਦਿੱਤੀਆਂ ਨੇ। ਤੇ ਜੇ ਪੁੱਛਿਆ ਪ੍ਰਸ਼ਾਸਨ ਨੂੰ, ਕਹਿੰਦੇ ਆ ਵੀ ਪੋਲਟਰੀ ਫਾਰਮ ਦਾ ਕੋਈ ਕਬਜ਼ਾ ਲੈਣਾ ਹੈ, ਤੇ ਇੱਥੇ ਕਿਹੜਾ ਪੋਲਟਰੀ ਫਾਰਮ ਹੈਗਾ? ਬਿਲਕੁਲ ਝੂਠ ਮਾਰਿਆ ਜਾ ਰਿਹਾ ਔਰ ਵਰਗਲਾਰਿਆ ਵਰਗਲਾਇਆ ਜਾ ਰਿਹਾ ਕਿਸਾਨਾਂ ਨੂੰ, ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਿੰਨ ਸੌ ਨੜਿੰਨਵੇਂ ਦਿਨ ਤੋਂ ਇਹ ਮੋਰਚਾ ਚੱਲ ਰਿਹਾ ਔਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਰਕਾਰ ਜੋ ਮਰਜ਼ੀ ਕਰ ਲੇ, ਅਸੀਂ।
ਤਾਂ ਤੁਸੀਂ ਸੁਣਿਆ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਸਾਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਜਿਹੜਾ ਆ ਹੁਣ ਬਾਰਡਰਾਂ ਦੇ ਉੱਤੇ ਪਹੁੰਚ ਰਿਹਾ, ਹਿਲਜੁਲ ਹੋ ਰਹੀ ਆ ਤੇ ਕਹਿੰਦੇ ਸਾਡੇ ਆਗੂਆਂ ਨੂੰ ਹੱਥ ਨਾ ਲਾ ਦਿਓ, ਨਹੀਂ ਤਾਂ ਫਿਰ ਕਹਿੰਦੇ ਅੰਜਾਮ ਬੜਾ ਮਾੜਾ ਹੋਊਗਾ। ਤਾਂ ਕੀ ਉਹ ਆਗੂ ਜਿਹੜੇ ਨੇ ਮੋਰਚੇ ਦੇ ਵਿੱਚ ਬੈਠੇ ਨੇ ਉਹਨਾਂ ਤੇ ਕੋਈ ਕਾਰਵਾਈ ਕਰਨ ਦੀ ਗੱਲ ਹੈ, ਜਾਂ ਫਿਰ ਜਿਹੜੇ ਮੀਟਿੰਗ ਦੇ ਵਿੱਚ ਪਹੁੰਚੇ ਨੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਨ ਦੀ ਗੱਲ ਹੋ ਰਹੀ ਆ? ਤਾਂ ਇਹ ਥੋੜੀ ਦੇਰ ਦੇ ਬਾਅਦ ਸਾਫ਼ ਹੋ ਜਾਵੇਗਾ, ਪਰ ਸਥਿਤੀ ਜਿਹੜੀ ਆ ਉਹ ਕਾਫੀ ਖਰਾਬ ਹੋ ਸਕਦੀ ਹੈ ਜੇਕਰ ਅਜਿਹਾ ਹੁੰਦਾ। ਤਾਂ ਐਂਬੂਲੈਂਸਾਂ ਪਹੁੰਚੀਆਂ ਉੱਥੇ, ਕਹਿੰਦੇ ਅਸੀਂ ਪੋਲਟਰੀ ਫਾਰਮ ਦਾ ਕਬਜ਼ਾ ਲੈਣ ਆਏ ਆ ਸ਼ੰਭੂ ਬਾਰਡਰ ਦੇ ਉੱਤੇ ਜੋ ਪਹੁੰਚੇ ਨੇ। ਤਾਂ ਫਿਰ ਸਵਾਲ ਇਹ ਵੀ ਆ ਕਿ ਉੱਥੇ ਨੇੜੇ ਤੇੜੇ ਕੋਈ ਪੋਲਟਰੀ ਫਾਰਮ ਨਜ਼ਰ ਤਾਂ ਆਉਂਦਾ ਨਹੀਂ, ਫਿਰ ਕਬਜ਼ਾ ਕਾਹਦਾ? ਤਾਂ ਖੈਰ ਜੋ ਜਾਣਕਾਰੀ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਸਾਂਝੀ ਕੀਤੀ ਗਈ, ਅਸੀਂ ਤੁਹਾਡੇ ਨਾਲ ਉਹੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅਸੀਂ ਅਪਡੇਟ ਵੀ ਲੈਣ ਦੀ ਕੋਸ਼ਿਸ਼ ਕਰਾਂਗੇ, ਫਿਲਹਾਲ ਦੇ ਲਈ ਇਹੀ ਅਪਡੇਟ ਆ, ਪਰ ਆਉਣ ਵਾਲੇ ਥੋੜੀ ਦੇਰ ਦੇ ਬਾਅਦ ਅਪਡੇਟ ਕੀ ਹੁੰਦੀ ਆ, ਇਹ ਖਬਰ ਕਿਸ ਤਰੀਕੇ ਦੇ ਨਾਲ ਮੁੜਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇੱਕ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਚੱਲ ਰਹੀ ਆ, ਜੋ ਗੈਰ ਰਾਜਨੀਤਿਕ ਮੋਰਚਾ ਲੱਗਿਆ ਹੋਇਆ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ, ਉਹਨਾਂ ਕਿਸਾਨਾਂ ਦੀ ਮੀਟਿੰਗ ਆ। ਚੌਦਾਂ ਕਿਸਾਨ ਸ਼ੰਭੂ ਬਾਰਡਰ ਤੋਂ ਪਹੁੰਚੇ ਨੇ, ਚੌਦਾਂ ਕਿਸਾਨ ਖਨੌਰੀ ਬਾਰਡਰ ਤੋਂ ਪਹੁੰਚੇ ਨੇ। ਜਗਜੀਤ ਸਿੰਘ ਡੱਲੇਵਾਲ ਵੀ ਐਂਬੂਲੈਂਸ ਦੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਵੀ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ। ਅੱਜ ਉਹਨਾਂ ਦੀ ਜਿਹੜੀ ਹਾਲਤ ਆ ਉਹ ਕਾਫੀ ਨਾਜ਼ੁਕ ਲੱਗ ਰਹੀ ਆ, ਕਿਉਂਕਿ ਕਾਫੀ ਦਿਨ ਹੋ ਚੁੱਕੇ ਨੇ। ਦੂਜੇ ਪਾਸੇ ਮੋਰਚਾ ਤਿੰਨ ਸੌ ਨੜਿੰਨਵੇਂ ਦਿਨਾਂ ਦੇ ਵਿੱਚ ਪਹੁੰਚ ਚੁੱਕਿਆ, ਕੱਲ ਨੂੰ ਪੂਰੇ ਚਾਰ ਸੌ ਦਿਨ ਹੋ ਜਾਣਗੇ ਮੋਰਚੇ ਨੂੰ। ਮੋਰਚੇ ਦੇ ਵੱਲੋਂ ਵੀ ਜਿਹੜੀ ਆ ਰਣਨੀਤੀ ਅਗਲੀ ਉਲੀਕ ਦਿੱਤੀ ਗਈ ਆ, ਤੇਈ ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ, ਉਸ ਤੋਂ ਬਾਅਦ ਪੱਚੀ ਮਾਰਚ ਦਾ ਦਿੱਲੀ ਕੂਚ ਦਾ, ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਨਹੀਂ ਬਣਦਾ। ਪਰ ਅੱਜ ਦੀ ਮੀਟਿੰਗ ਦੇ ਵਿੱਚ ਕਹਿੰਦੇ ਐਮਐਸਪੀ ਨੂੰ ਲੈ ਕੇ ਗੱਲ ਬਣ ਸਕਦੀ ਆ, ਪਰ ਜੇਕਰ ਇੱਧਰ ਬਾਰਡਰਾਂ ਦੇ ਉੱਤੇ ਕੋਈ ਹਿਲਜੁਲ ਹੁੰਦੀ ਆ, ਪਰ ਫਿਰ ਮੀਟਿੰਗ ਦੇ ਵਿੱਚ ਗੱਲ ਨਹੀਂ ਬਣਦੀ ਨਜ਼ਰ ਆਵੇਗੀ। ਤਾਂ ਮੀਟਿੰਗ ਦੇ ਵਿੱਚ ਕੀ ਨਿਕਲਦਾ, ਕੀ ਜੋ ਬਾਰਡਰਾਂ ਦੇ ਉੱਤੇ ਹਿਲਜੁਲ ਹੋ ਰਹੀ ਆ ਉਸ ਦਾ ਕੋਈ ਮੀਟਿੰਗ ਦੇ ਵਿੱਚ ਅਸਰ ਹੁੰਦਾ ਜਾਂ ਫਿਰ ਕੋਈ ਹੋਰ ਹੀ ਵਿੱਚੋਂ ਮਾਜਰਾ ਨਿਕਲਦਾ, ਇਹ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਜਿਹੜੀ ਅਪਡੇਟ ਇਹੀ ਆ ਕਿ ਬਾਰਡਰਾਂ ਦੇ ਉੱਤੇ ਥੋੜੀ ਹਿਲਜੁਲ ਹੋਈ ਆ, ਜਿਸ ਦੀ ਜਾਣਕਾਰੀ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਦਿੱਤੀ ਗਈ ਹੈ।